ਕਿੱਥੇ ਖੜਾ ਹੈ ਪੰਜਾਬ? ਪੰਜਾਬ ਵਿੱਚ ਸਿੱਖਿਆ ਦੀ ਸਥਿਤੀ। ਸਰਕਾਰ ਦਾ ਜੋ ਅਨੁਮਾਨਿਤ ਅੰਕੜਾ ਹੈ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ, ਉਸ ਅਨੁਸਾਰ ਸਾਡੀ ਜਨਸੰਖਿਆ ਤਿੰਨ ਕਰੋੜ ਤੇ ਇੱਕੀ ਬਾਈ ਲੱਖ ਦੇ ਕਰੀਬ ਚਾਹੀਦੀ ਹੈ, ਤੇ ਜਿਹੜੀ ਪਲੈਨਿੰਗ ਹੋ ਰਹੀ ਹੈ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਮੁਤਾਬਕ ਹੋ ਰਹੀ ਹੈ, ਜਦੋਂ ਪੰਜਾਬ ਦੀ ਆਬਾਦੀ ਦੋ ਕਰੋੜ ਤੇ ਸਤੱਤਰ ਲੱਖ ਹੈ। ਹੈਰਾਨਕੁਨ ਅੰਕੜੇ ਇਹ ਨੇ ਕਿ ਸਿੱਖਿਆ ਦੇ ਉੱਤੇ ਕੀ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ। ਉਚੇਰੀ ਸਿੱਖਿਆ 'ਚ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਲਗਭਗ ਇੱਕ ਲੱਖ ਪੰਜ ਹਜ਼ਾਰ ਤੋਂ ਵੱਧ ਬੱਚਿਆਂ ਨੇ ਦਾਖਲਾ ਲੈਣਾ ਹੀ ਮੁਨਾਸਿਬ ਨਹੀਂ ਸਮਝਿਆ, ਤੇ ਜਿਹੜੀ ਅੰਡਰ ਗ੍ਰੈਜੂਏਸ਼ਨ ਹੈਗੀ ਹੈ ਉਹਦੇ ਵਿੱਚ ਵੀ ਲਗਭਗ ਅਜਿਹਾ ਜਿਹਾ ਹੀ ਹਾਲ ਹੈ, ਇੱਕ ਲੱਖ ਤੋਂ ਵੱਧ ਬੱਚੇ ਪੜ੍ਹਨ ਹੀ ਨਹੀਂ ਆਏ। ਪੰਜਾਬ ਦੀ ਗ੍ਰੋਸ ਐਨਰੋਲਮੈਂਟ ਰੇਸ਼ੋ ਜਿਹੜੀ ਹੈ ਉਹ ਇਸ ਵੇਲੇ ਲਗਭਗ ਸਤਾਈ ਅਠਾਈ ਪ੍ਰਤੀਸ਼ਤ ਦੇ ਕੋਲ ਹੈ, ਜਿਹੜੀ ਕਿ ਨੈਸ਼ਨਲ ਐਵਰੇਜ ਤੋਂ ਵੀ ਘੱਟ ਹੈਗੀ ਹੈ, ਜਿਹੜੀ ਅਠਾਈ ਪ੍ਰਤੀਸ਼ਤ ਹੈ। ਗੁਆਂਢ 'ਚ ਹਿਮਾਚਲ ਵੇਖ ਲਓ, ਚੁਤਾਲੀ ਪ੍ਰਤੀਸ਼ਤ ਤੋਂ ਵੱਧ ਚਲੇ ਗਈ ਹੈ, ਹਰਿਆਣੇ 'ਚ ਵੀ ਤੇਤੀ ਪ੍ਰਤੀਸ਼ਤ ਦੇ ਕੋਲ ਹੈ। ਹੋ ਕੀ ਰਿਹਾ? ਕਿਸੇ ਦਾ ਸੋਚ ਵਿਚਾਰ ਹੈ ਇਸ ਚੀਜ਼ ਵੱਲ ਕਿ ਕਿਸ ਪਾਸੇ ਨੂੰ ਸਾਡੀ ਨੌਜਵਾਨੀ ਦੀ ਮੁਹਾਰ ਜਾ ਰਹੀ ਹੈਗੀ ਹੈ? ਦੋ ਹਜ਼ਾਰ ਸਤਾਰਾਂ ਅਠਾਰਾਂ ਚ ਬੱਤੀ ਯੂਨੀਵਰਸਿਟੀਆਂ ਸੀਗੀਆਂ ਪੰਜਾਬ ਦੇ ਵਿੱਚ, ਜਿਹੜੀਆਂ ਵੱਧ ਕੇ ਚਾਲੀ ਹੋ ਗਈਆਂ ਨੇ ਬੀਤੇ ਸਾਲ 'ਚ। ਇਹਦਾ ਮਤਲਬ ਪ੍ਰਾਈਵੇਟ ਲੋਕਾਂ ਨੂੰ ਇਹ ਨਜ਼ਰ ਆ ਰਿਹਾ ਕਿ ਉਚੇਰੀ ਸਿੱਖਿਆ ਦੇ ਵਿੱਚ ਬਹੁਤ ਕੁਝ ਸਾਧਨ ਸੰਪੰਨ ਲੋਕ ਰਹਿੰਦੇ ਨੇ, ਬਟ ਹੈਰਾਨੀ ਇਹ ਹੈ ਕਿ ਜੇ ਬੱਚਿਆਂ ਦੀ ਰੇਸ਼ੋ ਘਟਦੀ ਜਾ ਰਹੀ ਹੈ ਐਜੂਕੇਸ਼ਨ ਲੈਣ ਵਾਲਿਆਂ ਦੀ, ਤੇ ਇੰਨੀਆਂ ਯੂਨੀਵਰਸਿਟੀਆਂ 'ਚ ਵਾਧਾ ਕਿੱਦਾਂ ਹੋ ਰਿਹਾ?